ਹਰਿਆਲੇ ਦੀ ਟੀਮ ਟੌਪ ਦੀ ਤੇ ਇਹ ਸ਼ੂਕੇ ਜੇ ਉਹ ਭੂਰੇ ਵਾਲੇ ਕਹਿੰਦੇ ਯਾਰ ਆ ਜਵਾਕ ਜੇ ਕਿੱਥੋਂ ਲਿਆਂਦੇ। ਜਦੋਂ ਇਹ ਖੇਡੇ ਫਿਰ ਇਹਨਾਂ ਨੇ ਦੱਸਿਆ ਵੀ ਤਿੱਖੀਆਂ ਛੈਣੀਆਂ ਗਾਡਰ ਵੱਢ ਦਿੰਦੀਆਂ। ਇਹਨਾਂ ਨੇ ਉਹ ਟਾਈਮਾਂ 'ਚ ਤੋਂ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਸਾਲ ਪਹਿਲਾਂ ਦੀ ਗੱਲ ਹੈ। ਬਹੁਤ ਵੱਡਾ ਮਾਣ ਹੈ ਕਾਲਿਆ, ਤੇਰੇ ਦਰਸ਼ਨ ਹੋਏ ਆ। ਜਿਉਂਦਾ ਰਹਿ ਨੌਜਵਾਨਾਂ। ਵਿਸਲ ਮਾਰੀਏ ਸਤਿਗੁਰ, ਮੈਚ ਸ਼ੁਰੂ ਕਰ ਦਈਏ ਅੱਜ ਦੇ ਦਿਨ ਦਾ ਫਾਈਨਲ।
ਪਾਣੀ ਪਾਣੀ ਕਿਰਪਾ ਕਰਕੇ ਪੀਣ ਵਾਲਾ ਇੱਕ ਬੋਤਲ ਤੇ ਫਿਰ ਇੱਕ ਪਾਸੇ ਲੋਟ ਆਊ। ਮੇਰੀ ਬੇਨਤੀ ਹੈ ਇੱਕ ਪਾਸੇ ਵੀਰ ਆਪਾਂ ਜਿਹੜਾ ਪਾਣੀ ਦੇ ਜਿਹਦੀ ਡਿਊਟੀ ਉਹਨੂੰ ਬੋਤਲ ਫੜਾ ਦਈਏ। ਲਓ ਫਾਈਨਲ ਦੀ ਪਹਿਲੀ ਰੇਡ ਇਸ ਸਮੇਂ ਪੈ ਚੁੱਕੀ ਹੈ। ਆਓ ਵੇਖਾਂਗੇ ਅੱਜ ਦਾ ਕਹਿੰਦੇ ਬੜਬਰ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ। ਇਸ ਸਮੇਂ ਕਹਿੰਦੇ ਆਓ ਵੇਖੋ ਵਿਕਾਸ ਇੱਕ ਪਾਸੇ ਤੇ ਨੌਜਵਾਨ ਆਓ ਜਾਂਦਾ ਰਕੇਸ਼ ਬਾਪਰ ਦੀ ਧਰਤੀ ਦਾ ਪੁਆਇੰਟ ਕਹਿੰਦੇ ਆ ਬੈਸਟਾਂ ਦੇ ਲਈ ਮੋਟਰਸਾਈਕਲ ਮੋਟਰਸਾਈਕਲ।
ਅੱਜ ਦੇ ਦਿਨ ਦੇ ਕਹਿੰਦੇ ਮੋਟਰਸਾਈਕਲ ਬੈਸਟਾਂ ਨੂੰ ਕੌਣ ਜਿੱਤਦਾ? ਚਿਰਾਗ ਜਿੱਤਦਾ, ਸੱਤੀ ਜਿੱਤਦਾ, ਧਿਆਨਾ ਜਿੱਤਦਾ, ਜਾਂ ਬਰੇ ਸਾਹਿਬ ਦੀ ਧਰਤੀ ਦਾ ਚੋਬਰ ਜਿੱਤਦਾ। ਉਹ ਜਿਹਦੇ ਕਰਮਾਂ 'ਚ ਹੋਇਆ ਆਹ ਉਹਨੇ ਜਿੱਤ ਜਾਣਾ ਮੇਰੇ ਮਿੱਤਰੋ। ਹਲਕਾ ਜਿਹਾ ਟੱਚ ਕਰਕੇ ਨੌਜਵਾਨ ਗੱਭਰੂ ਵਾਪਸ ਆ। ਪਹਿਲਾ ਪ੍ਰਾਈਜ਼ ਇਕਹੱਤਰ ਹਜ਼ਾਰ ਕਰਨ ਨਿਊਜ਼ੀਲੈਂਡ ਤੇ ਤਰਨ ਆਸਟ੍ਰੇਲੀਆ, ਮਨਰਾਜ ਕੈਨੇਡਾ ਇਕਵੰਜਾ ਹਜ਼ਾਰ ਤੇ ਗੋਰਾ ਇੰਗਲੈਂਡ, ਵਿਕਰਮ ਆਸਟ੍ਰੇਲੀਆ, ਸੁੱਖ ਆਸਟ੍ਰੇਲੀਆ। ਦੋ ਮੋਟਰਸਾਈਕਲ ਉਹਨਾਂ ਭਰਾਵਾਂ ਵੱਲੋਂ ਹੈ। ਉਧਰ ਨੋਨੇ ਪੈਣੀ ਬਾਈ, ਇਹਦਾ ਵੀ ਚੇਚੇ ਤੌਰ ਤੇ ਧੰਨਵਾਦ। ਦਿਲਬਾਗ ਕਬੱਡੀ ਪੈ ਗਈ ਤੇ ਕਰਦੇ
ਲਓ ਰੇਡ ਰੇਡ ਇਸ ਸਮੇਂ ਪੈਂਦੀ ਹੋਈ ਹੈ। ਆਓ ਵੇਖਾਂਗੇ ਚਾਰ ਜੱਫੀ, ਪਰ ਕਹਿੰਦੇ ਆਓ ਜਾਂਗਲੀ ਵਾਲਾ ਡੀਲਾ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਇੱਕ ਮੋਟਰਸਾਈਕਲ ਕਹਿੰਦੇ ਗੋਰੇ ਇੰਗਲੈਂਡ ਵਾਲੇ ਵੱਲੋਂ ਹੈ ਤੇ ਇੱਕ ਮੋਟਰਸਾਈਕਲ ਸੁੱਖੇ ਆਸਟ੍ਰੇਲੀਆ ਵਾਲੇ ਵੀਰ ਦੇ ਵੱਲੋਂ ਹੈ। ਪਹਿਲਾ ਇਨਾਮ ਕਰਨ ਨਿਊਜ਼ੀਲੈਂਡ ਵਾਲਾ ਤੇ ਦੂਜਾ ਪ੍ਰਾਈਜ਼ ਮਨਰਾਜ ਕੈਨੇਡਾ ਤੇ ਕਰਨ ਆਸਟ੍ਰੇਲੀਆ ਦੇ ਵੱਲੋਂ ਹੈ। ਆਓ ਵਰੇ ਸਾਹਿਬ ਦਾ ਗੁਰਪ੍ਰੀਤ ਵਾਪਸ ਆਇਆ। ਆ ਫਾਈਨਲ ਮੈਚ ਕਹਿੰਦੇ ਅੱਜ ਬੜਬਰ ਦੇ ਕਬੱਡੀ ਕੱਪ ਦਾ ਇਸ ਸਮੇਂ ਪੈਂਦੀਆਂ ਰੇਡਾਂ ਲੱਗਣਗੇ ਜੱਫੇ। ਆਓ ਵੇਖਾਂਗੇ ਸਾਹਮਣੇ ਨੌਜਵਾਨ ਚੱਕ ਸਾਬੂ, ਚੱਕ ਸਾਬੂ ਵਾਲਾ ਛੋਟਾ ਸੋਹਣ, ਛੋਟਾ ਸੋਹਣ।
ਅੱਜ ਦੇ ਆ ਮੈਚ ਦਾ ਪਹਿਲਾ ਜੱਫਾ ਮੇਰੇ ਮਿੱਤਰੋ, ਆਹ ਚੱਕ ਸਾਬੂ ਦੀ ਧਰਤੀ ਦਾ ਸੋਹਣ ਹੈ। ਆ ਮੋਟਰਸਾਈਕਲ ਵੇਖ ਆਇਆ ਵੀ ਕਾਲੇ ਰੰਗ ਦੇ ਹੀਰੋ ਕੰਪਨੀ ਦੇ ਮੋਟਰਸਾਈਕਲ ਦਿੱਤੇ ਜਾਣੇ ਆ। ਲੈ ਵੀ ਬਰੇ ਸਾਹਿਬ ਵਾਲਿਆ ਪਾ ਦੇ ਕਬੱਡੀ ਨੌਜਵਾਨ। ਆ ਦੋ ਮੋਟਰਸਾਈਕਲ ਆ ਲੱਖਾਂ ਦੇ ਪ੍ਰਾਈਜ਼ ਦਿੱਤੇ ਜਾਣੇ ਆ ਦੜਪਾ। ਤੇ ਗੱਲ ਗੋਬਿੰਦਪੁਰੇ ਦੀ ਆ ਮੇਰੇ ਮਿੱਤਰੋ। ਏ ਬਰੇ ਸਾਹਿਬ ਵਾਲਾ ਦੂਰੀਆਂ ਦੂਰੀਆਂ ਮੋੜਨ ਲੱਗ ਪਿਆ। ਇਹ ਮੋਟਰਸਾਈਕਲ ਵਾਲੀਆਂ ਆ ਦੂਰੀਆਂ ਦੂਰੀਆਂ
ਪਾਉਣ ਲੱਗ ਪਿਆ ਵੀਰੇ, ਬੇਨਤੀ ਹੈ ਕਿਰਪਾ ਕਰਕੇ ਸਪੇਅਰ ਖਿਡਾਰੀ ਥੋੜਾ ਵੀਰੇ ਪਿੱਛੇ ਹੋ ਜਾਓ ਯਾਰ।
ਇਹਨਾਂ ਨੂੰ ਇਹ ਇਹਨਾਂ ਨੂੰ ਇਹ ਮਨ ਬੇਨਤੀ ਕਰ ਦਿਓ, ਸਾਰੇ ਗਰਾਊਂਡ 'ਚ ਆ ਜਾਓ, ਸਾਰੇ ਜਣੇ ਆ ਜਾਓ ਗਰਾਊਂਡ 'ਚ।
ਵੀਰੇ ਪਲੀਜ਼ ਥੱਲੇ ਬੈਠ ਜਾਓ ਯਾਰ, ਕੰਧ ਕੱਢ ਕੇ ਨਾ ਖੜੋ।
ਇਹ ਵੇਖੋ ਉਹ ਬਾਈ ਪਰਨੇ ਵਾਲਿਆ ਵੀਰਾ, ਪਾਣੀ ਲੈ ਕੇ ਬਾਹਰ ਹੋ ਜਾ, ਪਾਣੀ ਵਾਲੇ ਬਾਹਰ ਚਲੋ ਭਰਾ ਬਣ ਕੇ, ਤੁਹਾਡਾ ਧੰਨਵਾਦ ਹੈ। ਇਹ ਆਪੇ ਪਾਣੀ ਪੀ ਲੈਣਗੇ, ਥੋੜਾ ਲਾਈਨ ਤੋਂ ਪਿੱਛੇ ਨੂੰ ਹੋ ਜਾਈਏ, ਕਿਸੇ ਖਿਡਾਰੀ ਦਾ ਕੋਈ ਨੰਬਰ ਗਲਤ ਹੋ ਜੂ। ਭਰਾ ਬਣ ਕੇ ਜਿਉਂਦੇ ਵੱਧ ਰਹੋ, ਤੁਹਾਡੀ ਸੇਵਾ ਵੱਡੀ ਆ ਤੇ ਭਰਾ ਬਣ ਕੇ ਲਾਈਨ ਤੋਂ ਬਾਹਰ ਚਲੇ ਜਾਓ, ਬੜੀ ਮਿਹਰਬਾਨੀ। ਦਿਲਬਾਗ KABADDI ਪੈ ਗਈ ਤੇ ਕਰ ਗੱਲ।
ਲਓ ਅਗਲੀ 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 ਰੇਡ ਬਰੇ ਸਾਹਿਬ ਵਾਲਾ, ਜਿੱਦਾਂ ਪਹਿਲਾਂ ਦੱਸਿਆ ਵੀ ਆਹ ਮੁੰਡਾ ਅੱਜ ਦੇ ਸਮੇਂ ਦਾ ਸਟਾਰ ਹੈ। ਉਧਰ ਬੂਟਾ ਪੱਖੀ ਵਾਲਾ ਸੰਦੇ ਦੇ ਰਿਹਾ ਵੀ ਪੱਚੀ ਨਵੰਬਰ ਖੜਕਾ ਦੜਕਾ ਪੱਖੀ ਦੇ ਵਿੱਚ ਹੋਣਾ। ਆਓ ਵੇਖੋ ਨੌਜਵਾਨ ਗੁਰਪ੍ਰੀਤ, ਗੁਰਪ੍ਰੀਤ, ਪਰ ਭੀਖੀ ਵਾਲੇ ਨੇ ਫੈਸਲਾ ਐਨ ਠੋਕ ਵਜਾ ਕੇ ਕਰ ਦਿੱਤਾ ਹੈ ਵੀ ਪੁਆਇੰਟ ਰੇਡਰ ਦਾ ਹੈ।
ਇੱਕ ਦਿਲਬਾਗ ਦਿਲਬਾਗ ਮੈਚ ਰੋਕੋ ਯਾਰ, ਜਿਹੜੇ ਪਲੇਅਰ ਉਹਨਾਂ ਨੂੰ ਖੇਡਣ ਤੋਂ, ਬਾਕੀ ਆਪਾਂ ਆਈਏ ਸਾਈਡ ਤੇ ਵੀਰ ਬਣ ਕੇ ਯਾਰ।
ਭਾਈ ਯਾਰ ਇੱਕੋ ਮਿੰਟ, ਇੱਕੋ ਮਿੰਟ ਭਾਈ, ਦਿਲਬਰ ਭਾਈ, ਦਿਲਬਰ ਭਾਈ ਰੋਕ ਲਾ ਯਾਰ, ਰੋਕ ਲਾ, ਰੋਕ ਲਾ।
ਕੁਸਮਾਨ ਵੇਖੋ, ਸਾਰਾ ਦਿਨ ਸਾਰਾ ਦਿਨ ਆਪਾਂ ਗਰਾਊਂਡ ਕਲੀਅਰ ਰੱਖਿਆ।
ਇੱਕ ਟੀਮ, ਇੱਕ ਟੀਮ ਦੇ ਨਾਲ ਯਾਰ ਇੱਕ ਪਲੇਅਰ ਹੀ ਖੜੂਗਾ, ਸਿੱਧੀ ਗੱਲ ਹੈ। ਬਾਕੀ ਵੀਰੇ ਪਿੱਛੇ ਹੋ ਜਾਓ ਯਾਰ ਪਲੀਜ਼,
ਐ ਐ ਐ ਕਰੀਏ, ਰੈਫਰੀ ਇੱਧਰ, ਰੈਫਰੀਆਂ ਨੂੰ ਬਾਹਰ ਬਾਲ ਗਏ, ਇਹਨਾਂ ਨੂੰ ਰੈਫਰੀ ਲਾ ਦਈਏ।
ਕਿਉਂਕਿ ਵੀਰੇ ਫਿਰ ਤੁਸੀਂ ਰੀਪਲੇ ਦੀ ਮੰਗ ਕਰਨੀ, ਡੱਕਾ ਨਹੀਂ ਦਿਸਣਾ, ਪਹਿਲਾਂ ਦੱਸਦਾ ਹੈ ਪਲੀਜ਼। ਨਾਓ ਰੇਡ ਪੈ ਗਈ ਹੈ, ਬੱਪਰ ਵਾਲਾ, ਬੱਪਰ ਵਾਲਾ ਫਾਈਨਲ ਖੇਡਿਆ ਜਾ ਰਿਹਾ ਹੈ। ਆਹ ਬੜਬਰ ਦੇ ਕਬੱਡੀ ਕੱਪ ਦਾ, ਬਰਨਾਲੇ ਦੇ ਕਬੱਡੀ ਕੱਪ ਦਾ, ਜਿਹੜੇ ਬਰਨਾਲੇ ਦੀ ਗੱਲ, ਇਸ ਸਮੇਂ ਬੱਪਰ ਵਾਲੇ ਦੀ ਰੇਡ ਪੈਂਦੀ ਹੋਈ ਹੈ। ਆਹ ਵਿਕਾਸ, ਆ ਚੱਕ ਸਾਬੂ ਵਾਲਿਆ, ਆ ਨੌਜਵਾਨ ਖਿੱਚੋ ਤਿਆਰੀ, ਪਰ ਇਸ ਸਮੇਂ ਬੱਪਰ ਵਾਲਾ ਵਾਪਸ ਆ ਗਿਆ। ਅਗਲੀ ਰੇਡ ਦੇਖ ਬੂਟਿਆ,
ਓਏ ਕੱਲਾ ਹੀ ਕੱਲਾ ਹੀ ਕੱਲਾ ਹੀ ਕੱਲਾ ਹੀ। ਆਓ ਸਾਹਮਣੇ ਬਰੇ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ ਮੁੱਛ ਫੁੱਟ ਗੱਭਰੂ, ਇਹ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਚਿਰਾਗ, ਇਹ ਮੋਟਰਸਾਈਕਲ ਜਿੱਤ ਕੇ ਲਿਜਾਣ ਨੂੰ ਫਿਰਦਾ, ਉਹ ਜਿੱਤੇ ਵੀ ਕਿਉਂ ਨਾ, ਇੱਕ ਵਿੱਚ ਬੱਲ। ਆਓ ਸਾਹਮਣੇ ਬਾਈ ਦੇ ਧੱਕੇ ਤੇ ਨੰਬਰ ਕਹਿੰਦੇ ਬਰੇ ਸਾਹਿਬ ਵਾਲਾ ਗੱਭਰੂ ਆਪਣੀ ਟੀਮ ਲਈ ਜੋੜਦਾ ਹੋਇਆ। ਉੱਪਰ ਵਾਲਾ ਕਹਿੰਦੇ ਨਿੱਕੀ ਉਮਰ ਦਾ ਵੱਡਾ ਮੱਲ ਆ ਪਾਊਗਾ ਖੁੱਤੀ। ਉਧਰ ਵਿਕਾਸ ਤਿਆਰ, ਸੋਹਣ ਤਿਆਰ ਹੈ ਮੇਰੇ ਮਿੱਤਰੋ। ਕੌਣ ਜਿੱਤ ਕੇ ਲੈ ਜੂ ਮੋਟਰਸਾਈਕਲ? ਜਿਹੜੇ ਸਾਡੇ ਭਰਾ ਵਿਕਰਮ ਆਸਟ੍ਰੇਲੀਆ, ਗੋਰੇ ਇੰਗਲੈਂਡ ਵਾਲੇ ਨੇ, ਨਾਲ ਸੁੱਖਾ ਆਸਟ੍ਰੇਲੀਆ ਤੋਂ, ਉਹਨਾਂ ਭਰਾਵਾਂ ਨੇ ਮਾਣ ਦਿੰਦੇ ਆ। ਆਓ ਦਿਲਬਾਗ KABADDI ਫੇਰ।
ਉਹੀ ਮੁੰਡਾ ਕਹਿੰਦੇ ਵਰੇ ਵਰੇ ਸਾਹਿਬ ਪਿੰਡ ਦਾ ਨੌਜਵਾਨ ਗੁਰਪ੍ਰੀਤ ਚੰਗੀ ਆਣੇ ਵਾਲੇ ਦੇ ਵੀ ਰਿਕਾਰਡ ਬੋਲਦੇ ਆ, ਪਰ ਇਸ ਸਮੇਂ ਵੇਖਾਂਗੇ ਵਰੇ ਸਾਹਿਬ ਪਿੰਡ ਹੈ।
ਪਿਆਰਾ ਜੀ ਪਿਆਰਾ ਦੀ ਬੈਟਰੀ ਬੈਟਰੀ ਮੋਗੀ ਭਰਾ ਬਣ ਕੇ ਜਲਦੀ ਆ ਜਾ।
ਆਓ
ਆਹ ਮਾਈਕ ਦੀ ਬੈਟਰੀ ਬਹਿ ਗਈ।
ਪਰਮਿੰਦਰ ਔਲਖ, ਤੇਜਿੰਦਰ ਸੇਖੋ ਜੀ, ਪਰਮਿੰਦਰ ਔਲਖ, ਤੇਜਿੰਦਰ ਸੇਖੋ, ਉਹਨਾਂ ਵੀਰਾਂ ਵੱਲੋਂ ਤੇ ਰਵਿੰਦਰ ਸਾਡੇ ਵੀਰ ਗੁਰਪ੍ਰੀਤ ਵਰੇ ਸਾਹਿਬ ਵਾਲੇ ਦੀ ਇੱਕੋ KABADDI ਬਾਰਾਂ ਸੌ ਦੀ। ਆਓ ਜੇ ਜੱਫਾ ਲੱਗ ਗਿਆ ਤੇ ਜੱਫੀ ਦੇ ਨਹੀਂ ਰੇਡਰ ਦੇ, ਆਹ ਰੇਡ ਪੈ ਗਈ ਤੇ ਵੇਖੋ ਵਿਕਾਸ ਨੇ ਟਰਾਈ ਕੀਤੀ ਹੈ। ਆ ਗਿਆ ਗੋਬਿੰਦਪੁਰੇ ਵਾਲਾ, ਪੈਂਦਾ ਭੰਗੜਾ, ਪੈਂਦਾ ਭੰਗੜਾ।
ਬਹਿ ਜਾਓ ਬਹਿ ਜਾਓ ਭਰਾ ਬਣ ਕੇ ਬਹਿ ਜਾਈਏ ਸਾਈਡ ਤੇ ਹੋ ਕੇ। ਉਹ ਮਾਲਾ ਗੋਬਿੰਦਪੁਰੀਆ ਇੰਗਲੈਂਡ ਦੇ ਵਿੱਚ ਮੁੰਡੇ ਨੇ ਖੋਤੀ ਪਾਈ ਆ, ਗੱਲ ਸਿਰੇ ਲਾਈ ਆ। ਉਹ ਚਿਰਾਗ ਦੀਨ ਤੇ ਕਹਿੰਦੇ ਮਾਲਾ ਗੋਬਿੰਦਪੁਰੀਆ।
ਲਓ ਮਾਲਾ ਗੋਬਿੰਦਪੁਰੇ ਵਾਲਾ ਅਗਲੀ ਰੇਡ।
ਇੱਧਰ ਲੈ ਵੀ ਦਿਲਬਾਗ ਪ੍ਰਬੰਧਕ ਕਮੇਟੀ ਵਾਲੇ ਵੀਰ ਕਹਿੰਦੇ ਗਿਆਰਾਂ ਹਜ਼ਾਰ ਤੋਂ ਘੱਟ ਪੈਸੇ ਨਹੀਂ ਲੱਗਣਗੇ। ਇਹ ਸਾਡਾ ਨਹੀਂ, ਇਹ ਪ੍ਰਬੰਧਕ ਵੀਰਾਂ ਦਾ ਫੈਸਲਾ, ਜੋ ਉਹਨਾਂ ਨੇ ਕਿਹਾ ਸੀ ਬੋਲਤਾ। ਦਿਲਬਾਗ ਬੋਪਰ ਵਾਲਾ ਰਕੇਸ਼।
ਔਰ ਬੋਪਰ ਵਾਲਾ, ਬੋਪਰ ਵਾਲਾ ਤੇ ਟੱਕਰ ਵਿਕਾਸ ਦੇ ਨਾਲ, ਪਰ ਬੋਪਰ ਵਾਲਾ ਵੀ ਮੁੰਡਾ ਚੜ੍ਹਦੀ ਵਰੇਸ ਦਾ ਹੋਏ ਮੇਰੇ ਪੰਜਾਬੀ ਵੀਰਿਓ, ਚੜ੍ਹਦੀ ਵਰੇਸ ਦਾ। ਆਓ ਵੇਖਾਂਗੇ, ਆਹ ਰੇਡ ਪੈਣ ਜਾ ਰਹੀ ਹੈ ਇਧਰਲੇ ਪਾਸੇ ਵੇਖੋ ਸੇਖੋ ਸਾਹਿਬ, ਆਹ KABADDI ਉਧਰ ਕਹਿੰਦੇ ਸਾਡਾ ਹਰਵਿੰਦਰ ਖੱਡੂ ਕਾਲੇ ਕੇ ਵਾਲਾ ਵੇਖਦਾ, ਇਧਰਲੇ ਪਾਸੇ ਗੁਰਪ੍ਰੀਤ ਫਾਈਨਲ ਬੜਬਰ ਦਾ, ਪਰ ਚਿਰਾਗ ਅੱਲਾਹੂ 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 ਅੱਲਾਹੂ
ਏ ਚਿਰਾਗ ਦੀਨ ਮੰਨਿਆਲੇ ਦਾ ਤੇ ਗੁਰਪ੍ਰੀਤ ਹੋ ਗਿਆ, ਹੋ ਗਿਆ ਤੇ ਪਿਆਰ ਨਾਲ ਆ ਲੱਗਾ ਜਫਾ।
ਆ ਲੱਗ ਗਿਆ ਜੱਫਾ।
ਉਹ ਲੱਗਦਾ ਕਿ ਇੱਕ ਜਫਾ ਦਿਲਬਰ ਦੋਹੇ ਪਾਸੇ ਆ, ਆ ਬੁੱਲੀਆਂ ਤੇ ਹਾਸੇ ਆ, ਇੱਕ ਇੱਕ ਜਫਾ ਦੋਹੇ ਪਾਸੇ ਆ। ਆ ਬੋਪਰ ਵਾਲਾ ਰਕੇਸ਼ ਹੈ, ਮਨਜੀਤ ਹਰੀਗੜ੍ਹ ਵਾਲਾ ਭਰਾ ਸਾਡਾ ਆ ਰਜੇਵੇ ਰੱਦ ਕਰਕੇ ਪੁੱਜਿਆ ਹੋਇਆ। ਪਾ ਮੱਲਾ KABADDI.
ਮਾਲਿਆ ਗੋਬਿੰਦਪੁਰੇ ਵਾਲਿਆ, ਉਧਰ KABADDI ਮੇਰੀ ਜਿੰਦ ਜਾਨ ਪੇਜ ਵਾਲੇ ਵੀਰਾਂ ਦਾ ਧੰਨਵਾਦ ਹੈ। ਆਹ KABADDI ਮੇਰੀ ਜਿੰਦ ਜਾਨ, ਏ ਫਾਈਨਲ ਫਾਈਨਲ ਗੁਰ ਧਿਆਨ ਇਧਰਲੇ ਪਾਸੇ ਆਓ ਵੇਖਾਂਗੇ ਨਹੀਂ ਰੀਸਾਂ ਪਰ
ਇਹ ਇੱਕ ਦੂਜੇ ਦੇ ਇਹ ਭੇਤੀ ਆ, ਭੇਤੀ ਆ, ਭੇਤੀ ਆ। ਗੁਰਧਿਆਨ ਮੁੱਕੀਆਂ ਨਹੀਂ, ਧੌਣਾ ਨਹੀਂ, ਧੱਫੇ ਨਹੀਂ। ਗੱਲ ਪਿਆਰ ਦੀ ਐ, ਗੱਲ ਪਿਆਰ ਦੀ ਐ, ਗੱਲ ਪਿਆਰ ਦੀ ਐ, ਗੱਲ ਤਾਂ ਸੀਨੇ ਠਾਰਦੀ ਐ, ਕੌਡੀ ਬੋਪਰ ਵਾਲੇ ਯਾਰ ਦੀ ਐ। ਏ ਵਿਕਾਸ ਆਓ ਗੋਬਿੰਦਪੁਰਾ, ਆਓ ਗੋਬਿੰਦਪੁਰਾ। ਇਹ ਨਿੱਕਾ ਸੋਹਣ ਹੱਟ ਪਾਸੇ ਨਾ ਹੋ ਜਾਂਦਾ ਆ ਚਿੱਟੀਆਂ ਨਿੱਕਰਾਂ ਵਾਲੇ
ਆਓ ਵੇਖ ਲੋ KABADDI ਖੇਡਦੇ, ਇਹਨਾਂ ਦੇ ਨਖਰੇ ਨਾ ਜਾਣ ਸੰਭਾਲੇ। ਆਓ ਵੇਖ ਲੋ KABADDI ਖੇਡਦੇ ਮੁੰਡੇ ਚਿੱਟੀਆਂ ਨਿੱਕਰਾਂ ਵਾਲੇ। ਉਧਰ ਗੁਰਜੀਤ ਨੰਨਣ ਅਮਰੀਕਾ ਤੋਂ, ਟੋਨੀ ਅਮਰੀਕਾ, ਸਾਡਾ ਵੀਰ ਹੈ ਦੀਪ ਢੱਡਰੀਆਂ ਅਮਰੀਕਾ, ਜੈਲਾ ਧੂੜਕੋਟੀਆ ਤੇ ਸਣੀ ਗਿੱਲ ਮੋਹੀ। ਆਓ ਵੇਖਾਂਗੇ ਨਾਰਵੇ ਤੋਂ ਆਨੰਦ ਮਾਣਦਾ ਬੜਬਰ ਦਾ ਕਬੱਡੀ ਕੱਪ। ਏ ਵੇਖੋ ਸਾਹਮਣੇ ਆ KABADDI.
ਆਓ KABADDI, ਆਓ KABADDI. ਉਹਨੇ ਵੀ ਸਹੁੰ ਖਾ ਲਈ, ਉਹਨੇ ਤੀਜਾ ਰੈਫਰੀ ਸਹੁੰ ਖਾ ਲਵੇ ਕੰਮ ਬਸ। ਹੁਣ ਬੰਦਾ ਕਰੇ ਤੇ ਕਰੇ ਕੀ ਯਾਰ, ਚਿੜੀ ਵਿਚਾਰੀ ਕੀ ਕਰੇ,
ਠੰਡਾ ਪਾਣੀ ਪੀ ਮਰੇ, ਪਰ ਹੁਣ ਤੇ ਪਾਣੀ ਵੀ ਪਾਣੀ ਵੀ ਔਖਾ ਲੰਘਦਾ।
ਹੁਣ ਦਿਲਬਾਗ ਠੰਡਾ ਪਾਣੀ ਪੀ ਮਰੇ, ਘਰਦਿਆਂ ਨੂੰ ਦੇ ਦਿਓ ਸੁਨੇਹਾ, ਤੜਕੇ ਵਾਲੀ ਚਾਹ ਧਰੇ। ਆਓ ਸਾਹਮਣੇ KABADDI ਪੈ ਗਈ ਮੇਰੇ ਮਿੱਤਰੋ, ਸਿਰੇ ਦਾ ਮੁਕਾਬਲਾ, ਦਿਨ ਚੜ ਜਾਣਾ, ਦਿਨ ਚੜ ਜਾਣਾ, ਦਿਨ ਚੜ ਜਾਣਾ। ਏ ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਓਏ ਬੋਪਰ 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 ਬੋਪਰ।
ਆਓ ਪੁਆਇੰਟ ਬੋਪਰ ਵਾਲਾ ਦਿੜਬੇ ਦੇ ਹਿੱਸੇ। ਆਓ ਦਿੜਬਾ ਤੇ ਕਹਿੰਦੇ ਗੋਬਿੰਦਪੁਰੇ ਦਾ ਸਿਰੇ ਦਾ FINAL Match, ਧਰਤੀ ਬੜਬਰ ਦੀ ਗੁਰਪ੍ਰੀਤ ਇਸ ਸਮੇਂ ਧਰਤੀ ਬਰੇ ਸਾਹਿਬ ਦੀ ਹੈ ਮੇਰੇ ਮਿੱਤਰੋ। ਆਓ KABADDI ਚਿਰਾਗ ਦੀ ਨਾ ਆ ਜੱਸਿਆ ਖਿੱਚੋ ਮੁੰਡਿਆ ਤਿਆਰੀ ਦਿੜਬੇ ਪਿੰਡ ਵਾਲਿਆ। ਆਓ ਵੇਖੋ ਸਾਹਮਣੇ ਇਹ ਇਹ ਬੱਲੇ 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 ਨਜ਼ਾਰਾ KABADDI ਦਾ।
ਓਏ ਨਜ਼ਾਰਾ KABADDI ਦਾ, ਜਿੱਤ ਜਿਹੜੇ ਮਰਜ਼ੀ ਜਾਣ, ਮੁੰਡਿਆਂ ਦੀ ਖੇਡ ਤੋਂ ਖੁਸ਼ ਹੋ ਕੇ ਤਾੜੀਆਂ। ਓਏ ਦੋਵੇਂ ਪਾਸੇ ਮੱਲ ਚੋਟੀ ਦੇ ਆ, ਉਹ ਟਾਵੇ ਟਾਵੇ ਧਾਰੀ ਯਾਰੋ, ਵਿੱਚ ਮੈਦਾਨੀ ਰੋਕੀ ਦੇ ਆ। ਆਓ ਸਾਹਮਣੇ ਰਕੇਸ਼ ਬੋਪੁਰੀਆ KABADDI ਪਾ ਰਿਹਾ ਮੇਰੇ ਮਿੱਤਰੋ, ਚਾਰ ਮੱਲ ਤਿਆਰ, ਇਧਰਲੇ ਬੰਨੇ ਗੋਬਿੰਦਪੁਰਾ, ਉਧਰ ਮਾਲਾ ਵੀ ਆ ਗਿਆ ਸਟਾਪ ਲਾਈਨ ਦੇ ਵਿੱਚ। ਇਹ ਇਹ ਵੇਖਾਂਗੇ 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 ਆ ਵੇਖਾਂਗੇ ਵੇਖਾਂਗੇ।
ਇਹ ਜਗਦੇਵ ਖਹਿਰਾ ਕੈਨੇਡਾ ਵੱਲੋਂ ਦੋ ਜੱਫਿਆਂ ਦਾ ਗਿਆਰਾਂ ਹਜ਼ਾਰ। ਜਗਦੇਵ ਖਹਿਰਾ ਕੈਨੇਡਾ ਦੋ ਜੱਫਿਆਂ ਦਾ ਕਹਿੰਦੇ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ।
ਓਏ ਇੱਧਰ ਜਿਗਰਾ ਵੇਖੋ ਕਿੱਡਾ ਜੱਫੇ ਵੀ ਲਾਉਂਦਾ ਜਤਿੰਦਰ ਬਾਈ, ਕਬੱਡੀਆਂ ਵੀ ਪਾਉਂਦਾ। ਵੇਖ ਯਾਰਾ ਮਾਲਾ ਗੋਬਿੰਦਪੁਰੀਆ, ਇਹ ਯੋਧੇ ਹੁੰਦੇ ਆ, ਇਹ ਆਲ ਰਾਊਂਡਰ ਹੁੰਦੇ ਆ ਮੇਰੇ ਮਿੱਤਰੋ। ਆਹ ਮੇਲਾ ਮੇਲਾ ਵੱਡਾ ਚੱਲਦਾ।
ਲੈ ਵੀ ਬੂਟਾ ਸਿੰਘ ਪ੍ਰਾਪਰਟੀ ਡੀਲਰ ਵਾਲਿਆਂ ਦਾ ਵੀ ਗਿਆਰਾਂ ਹਜ਼ਾਰ, ਸਾਡੇ ਪਰਮਿੰਦਰ ਸੇਖੋ ਹੋਣਾ ਦਾ ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਹੋਵੇਗਾ, ਪਰ ਮਾਲਾ ਵਾਪਸ ਆ ਗਿਆ।
ਇਹ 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 ਮਾਲਾ ਵਾਪਸ ਆ ਗਿਆ ਕਰਨ ਨਿਊਜ਼ੀਲੈਂਡ ਦਾ।
ਇਕਹੱਤਰ ਹਜ਼ਾਰ ਹੈ ਅੱਜ ਦੇ ਮੇਲੇ ਲਈ। ਤੇ ਤਰਨ ਆਸਟ੍ਰੇਲੀਆ, ਮਨਰਾਜ ਕੈਨੇਡਾ ਇਕਵੰਜਾ ਹਜ਼ਾਰ, ਵਿਕਰਮ ਆਸਟ੍ਰੇਲੀਆ ਤੇ ਗੋਰਾ ਇੰਗਲੈਂਡ, ਸੁੱਖਾ ਸਾਡਾ ਆਸਟ੍ਰੇਲੀਆ ਵਾਲਾ ਭਰਾ। ਬੈਸਟਾਂ ਨੂੰ ਮੋਟਰਸਾਈਕਲ ਆ ਵੀ ਵੇਰ ਵੇਰ ਕੇ ਤੁਰਿਆ ਆਉਂਦਾ, ਇਹਨੂੰ ਪਤਾ ਮੋਟਰਸਾਈਕਲ, ਇਹਨੂੰ ਪਤਾ ਮੋਟਰਸਾਈਕਲ ਹੈ। ਮੋਟਰਸਾਈਕਲ ਜਾਣਗੇ ਕਿੱਧਰ ਨੂੰ, ਇਹ ਚਾਰਾਂ ਕੁ ਮਿੰਟਾਂ ਤੋਂ ਬਾਅਦ ਪਤਾ ਲੱਗ ਜਾਣਾ। ਇਹ ਸਾਹਮਣੇ ਵਿਕਾਸ, ਵਿਕਾਸ ਹਰਿਆਣੇ ਵਾਲਾ, ਜੀਂਦ ਵਾਲਾ ਰਕੇਸ਼, ਹਰਿਆਣਾ ਹਰਿਆਣਾ ਹਰਿਆਣਾ।
ਵਾਹ ਵਾਹ ਵਾਹ, ਓਏ ਆਉਂਦਾ ਨਜ਼ਾਰਾ ਬੜਬਰ ਵਾਲਿਓ। ਠੰਡੇ ਜੇ ਪੈ ਗਏ ਆ ਚੰਦਰਿਓ, ਠੰਡੇ ਜੇ ਪੈ ਗਏ ਆ, ਅੱਜ ਇਹੋ ਜਿਹਾ ਮੈਚ ਆ।
ਉਧਰ ਪੱਪੂ ਭੁੱਲਰ ਦਾ ਜਿਗਰੀ ਯਾਰ ਗੌਰਵ ਚੀਮੇ ਦਾ ਧੰਨਵਾਦ ਆ ਮੇਰੇ ਮਿੱਤਰੋ। ਓਏ ਆਦਾ ਕੱਲਾ ਹੀ ਬਾਈ ਆਉਂਦਾ, ਮਾਰੇ ਕੱਲੇ ਨੇ ਮੈਦਾਨ, ਹੋਇਆ ਗੱਭਰੂ ਜਵਾਨ, ਚੁੰਗ ਬੂਰੀਆਂ ਮੱਝਾਂ ਦੇ ਡੋਕੇ।
ਕਿਹੜਾ ਜੰਮ ਪਿਆ, ਕਿਹੜਾ ਜੰਮ ਪਿਆ ਲੱਗਦਾ ਹੱਥ ਵਾਲਾ ਸੱਤੀ ਆ ਵੀਰ ਹੈ ਰਣੀਏ ਦਾ।
ਦੜਬੇ ਵਾਲਾ ਵੀਰ ਹੈ ਰਣੀਏ ਦਾ, ਰਣੀਆਂ ਦੁਨੀਆ ਦਾ ਸੁਪਰਸਟਾਰ। ਤੇ ਗੱਲ ਤਾਂ ਕਹਿੰਦੇ ਦੋ ਜੱਫਿਆਂ ਦੀ ਹੋ ਗਈ ਆ ਮੇਰੇ ਮਿੱਤਰੋ। ਓਏ ਮੋਟਰਸਾਈਕਲ ਲਵਲੀ ਸੋਚਾਂ 'ਚ ਪਾਦੇ ਆ, ਸੋਚਾਂ 'ਚ ਪਾਦੇ ਆ ਭਾਈ, ਕਿਤੇ ਉਧਰ ਜੱਫਾ ਲੱਗ ਜਾਂਦਾ, ਕਿਤੇ ਉਧਰ ਜੱਫਾ ਲੱਗ ਜਾਂਦਾ। ਆਓ ਸਾਹਮਣੇ ਕਹਿੰਦੇ ਢੀਲਾ ਜਾਂਗਲੀ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਵਿੱਚ। ਆਓ ਸਾਹਮਣੇ ਕਹਿੰਦੇ ਮਾਲੇ ਗੋਬਿੰਦਪੁਰੀਏ ਨੂੰ, ਆਓ ਕੱਲਾ
ਟੱਚ ਡਬਲ ਜਗਦੇਵ ਖਹਿਰਾ। ਉਧਰ ਕਹਿੰਦੇ ਗਿਆਰਾਂ ਹਜ਼ਾਰ ਦੋ ਜੱਫਿਆਂ ਦਾ, ਦੋ ਜੱਫਿਆਂ ਦਾ ਇੱਕ ਸੱਤੀ ਨੇ ਵੀਰਿਆ ਲਾ ਦਿੱਤਾ। ਉਧਰ ਸਾਡਾ ਸਨੀ ਪੋਲੈਂਡ ਇਕੱਤੀ ਹਜ਼ਾਰ ਦੇ ਯੋਗਦਾਨ।
ਉਧਰ।
ਬੁੱਢੇ ਬਾਈ ਕਰਦੇ ਗੱਲ।
ਧੰਨਵਾਦ ਸਾਡੇ ਜਤਿੰਦਰ ਵਿਰਕ, ਦਰਸ਼ਨ ਵਿਰਕ, ਰਾਜਵੀਰ ਕਹਿੰਦੇ ਹੰਗੂੜਾ ਸਾਹਿਬ ਤੇ ਹਰਪ੍ਰੀਤ ਹੰਗੂੜਾ ਸਾਹਿਬ ਦਾ ਧੰਨਵਾਦ ਹੈ। ਆਓ ਸਾਹਮਣੇ ਕਹਿੰਦੇ KABADDI ਬੜਾ ਸਾਹਿਬ ਦੀ ਧਰਤੀ ਦਾ ਫੇਰ, ਆਓ ਚਿਰਾਗ, ਆਓ ਚਿਰਾਗ।
ਪਰ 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 ਗੁਰਪ੍ਰੀਤ ਤੇ ਰਕੇਸ਼ ਨੇ ਓਏ ਮੇਲਾ ਬਣਾਤਾ ਓਏ ਬੜਬਰ ਦਾ। ਆ ਮੁੰਡੇ ਕੱਲੇ ਹੀ ਪਾਈ ਤੁਰੇ ਆਉਂਦੇ ਆ, ਆ ਮੁੰਡੇ ਕੱਲੇ ਹੀ ਪਾਈ ਤੁਰੇ ਆਉਂਦੇ ਆ ਓਏ, ਆ ਸਿਰਾ ਲਾਇਆ ਪਿਆ।
ਆ ਆ ਕਹਿੰਦੇ ਬੈਸਟਾਂ ਵਾਲੀ ਰੇਸ ਦੇ ਵਿੱਚ ਨਾਂ ਦਰਜ ਹੈ ਮੁੰਡਿਆਂ ਦਾ, ਆ ਬੈਸਟਾਂ ਵਾਲੀ ਰੇਸ ਦੇ ਵਿੱਚ ਨਾਂ ਦਰਜ ਹੈ ਮੁੰਡਿਆਂ ਦਾ। ਉਧਰ ਬੋਪਰ ਵਾਲਾ ਰਕੇਸ਼, ਉਧਰ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਹੈ, ਉਹ ਮਾਲਾ ਗੋਬਿੰਦਪੁਰੀਆ ਸਟਾਪ ਲਾਈਨ ਦੇ ਵਿੱਚ ਹੈ, ਨਾਲ ਕਹਿੰਦੇ ਵਿਕਾਸ ਹੈ। ਏ ਆ ਏ ਆ ਦਾ ਐ ਬੁੱਕੂਗਾ ਆ ਤਾਂ।
ਹਾਓ ਹਾਓ ਆ ਗਿਆ, ਹਾਓ ਆ ਗਿਆ, ਆਓ ਆ ਗਿਆ, ਆਓ ਆ ਗਿਆ, ਹੋਈ ਪਈ ਐ ਆ ਮੈਚ ਦੇ ਵਿੱਚ। ਤੇ ਆ ਬਰੇ ਸਾਹਿਬ ਵਾਲਿਆ ਪਾਦੇ ਰੇਡਾ। ਉਧਰ ਗੁਰਦੀਪ ਨੰਨੜ ਨਾਲ ਇਧਰ ਮਾਸਟਰ ਰਜਿੰਦਰ ਸਿੰਘ ਜੀ ਡੀਪੀ ਸਾਹਿਬ, ਉਹਨਾਂ ਦਾ ਸੁਪੁੱਤਰ ਜੋਤ ਭੈਣੀ ਬਾਈਏ ਵਾਲਾ ਪੁੱਜਾ ਹੋਇਆ। KABADDI ਮੇਰੀ ਜਿੰਦ ਜਾਨ,
ਆਓ KABADDI ਮੇਰੀ ਜਿੰਦ ਜਾਨ, ਸਾਨੂੰ ਸਾਡੇ ਯਾਰ ਉੱਤੇ ਰੱਬ ਜਿੰਨਾ ਮਾਨ। ਆਓ ਸਾਹਮਣੇ KABADDI ਪੈ ਰਹੀ ਹੈ ਮੇਰੇ ਮਿੱਤਰੋ, ਇਧਰ ਮਨਜੀਤ ਬੈਠਾ ਹਰੀਗੜ੍ਹ ਵਾਲਾ ਵੀਰ। ਆਓ KABADDI ਪੈ ਰਹੀ ਹੈ, ਚਿਰਾਗ ਚਿਰਾਗ ਉਖੜਦੇ ਪੈਰ।
ਪਰ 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 ਪਰ
ਇਧਰ ਦੋ ਜੱਫੇ ਲਗਾਤਾਰ ਇੱਕੀ ਹਜ਼ਾਰ ਦੇ ਬਾਈ ਲੱਭੀ ਧਾਲੀਵਾਲ, ਹਰਜੀਤ ਇੰਗਲੈਂਡ, ਅਮਨ ਡੈਰੀ ਵਾਲਾ ਤੇ ਟੋਨੀ ਸਾਡਾ ਵੀਰ ਇੰਗਲੈਂਡ ਤੋਂ।
ਹਾਉ ਕਹਿੰਦੇ ਇੱਕੀ ਹਜ਼ਾਰ, ਪਰ ਚੱਕ ਸਾਬੂ ਵਾਲਿਆ ਆ ਸੋਹਣਾ ਮੁੰਡਾ ਗਿਆ ਹੱਥਾਂ ਚੋਂ, ਗਿਆ ਮੁੰਡਾ ਗਿਆ ਹੱਥਾਂ ਚੋਂ, ਆ ਮੁੰਡਾ ਗਿਆ ਹੱਥਾਂ ਚੋਂ।
ਇੱਕੀ ਹਜ਼ਾਰ ਗਿਆ। ਓਏ ਮੋਟਰਸਾਈਕਲ ਵੀ ਮੈਨੂੰ ਦੜਬੇ ਵੱਲ ਨੂੰ ਤੁਰਦੇ ਦਿੰਦੇ ਆ ਓਏ।
ਮੈਚ ਸਮਾਪਤ।